ਬੀਤੇ ਦਿਨੀ ਪੰਜਾਬ ਭਰ ਦੇ ਵਿੱਚ ਤਿਹੱਤਰਵਾਂ ਰਾਜ ਪੱਧਰੀ ਵਣ ਮਹਾ ਉਤਸਵ ਮਨਾਇਆ ਗਿਆ, ਜਿਸ ਦੇ ਤਹਿਤ ਪਟਿਆਲਾ ਦੇ ਕੋ-ਐਡ ਸਰਕਾਰੀ ਮਲਟੀਪਰਪਜ਼ ਸਮਾਰਟ ਸਕੂਲ ਦੇ ਵਿੱਚ ਵੀ ਰੁੱਖ ਨੇ ਜਿਹੜੇ ਲਾਏ ਗਏ ਨੇ ਤੇ ਇਸ ਪ੍ਰੋਗਰਾਮ ਦੇ ਤਹਿਤ ਡਿਪਟੀ ਕਮਿਸ਼ਨਰ ਪਟਿਆਲਾ ਸ਼ੌਕਤ ਅਹਿਮਦ ਪਰੇ ਨੇ ਸ਼ਿਰਕਤ ਕੀਤੀ ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਵੱਲੋਂ ਵਾਤਾਵਰਨ ਅਤੇ ਹਰਿਆਲੀ ਨੂੰ ਬਚਾਉਣ ਦੇ ਲਈ ਪੰਜਾਬ ਭਰ ਦੇ ਵਿੱਚ ਪੰਦਰਾਂ ਲੱਖ ਦੇ ਕਰੀਬ ਬੂਟੇ ਲਗਾਉਣ ਦਾ ਟੀਚਾ ਮਿੱਥਿਆ ਗਿਆ, ਜਿਹਦੇ ਤਹਿਤ ਪਚੱਤਰ ਫੀਸਦੀ ਕੰਮ ਹੈ ਜਿਹੜਾ ਮੁਕੰਮਲ ਹੋ ਚੁੱਕਿਆ ਤੇ ਡਿਪਟੀ ਕਮਿਸ਼ਨਰ ਦਾ ਕਹਿਣਾ ਕਿ ਸਾਨੂੰ ਇਸ ਪ੍ਰੋਗਰਾਮ ਬਾਰੇ ਲਗਾਤਾਰ ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ ਹੈ ਤੇ ਵਿਦਿਆਰਥੀਆਂ ਨੂੰ ਵਾਤਾਵਰਨ ਪ੍ਰਤੀ ਜਾਗਰੂਕ ਕਰਨ ਦੇ ਲਈ ਸਕੂਲ ਦੇ ਮੈਦਾਨਾਂ ਦੇ ਵਿੱਚ ਬੂਟੇ ਲਗਾਏ ਜਾ ਰਹੇ ਨੇ। ਸੋ ਉੱਥੇ ਹੀ ਸਰਕਾਰੀ ਮਲਟੀਪਰਪਜ਼ ਸਕੂਲ ਦੇ ਪ੍ਰਿੰਸੀਪਲ ਵਿਜੇ ਕਪੂਰ ਨੇ ਦੱਸਿਆ ਕਿ ਸਰਕਾਰ ਵੱਲੋਂ ਮਨਾਏ ਜਾ ਰਹੇ ਵਣ ਉਤਸਵ ਤਹਿਤ ਅੱਜ ਸਾਡੇ ਸਕੂਲ ਦੇ ਵਿੱਚ ਵੀਹ ਦੇ ਕਰੀਬ ਬੂਟੇ ਲਗਾਏ ਗਏ ਤੇ ਢਾਈ ਸੌ ਦੇ ਕਰੀਬ ਬੂਟੇ ਨੇ ਜਿਹੜੇ ਵਿਦਿਆਰਥੀਆਂ ਨੂੰ ਆਪਣੇ ਘਰਾਂ ਅਤੇ ਆਲੇ ਦੁਆਲੇ ਲਗਾਉਣ ਦੇ ਲਈ ਵੰਡੇ ਗਏ ਨੇ।
ਅ, ਪੂਰੇ ਪੰਜਾਬ ਭਰ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਜਿਹੜਾ ਹੈਗਾ ਅ, ਵਨ ਮਹੋਤਸਵ ਦਿਵਸ ਦਾ ਅ, ਜਿਹੜਾ ਹੈਗਾ ਪ੍ਰੋਗਰਾਮ ਅ, ਸ਼ੁਰੂ ਕੀਤਾ ਹੈ ਤੇ ਇਹਦੇ ਵਿੱਚ ਅ, ਪੂਰੇ ਪੰਜਾਬ ਭਰ ਵਿੱਚ ਅ, ਬੂਟੇ ਜਿਹੜੇ ਹੈਗੇ ਆ ਉਹ ਲਾਉਣ ਲਾਏ ਜਾਣਗੇ। ਤੇ ਇੱਥੇ ਪਟਿਆਲਾ ਜ਼ਿਲ੍ਹੇ ਵਿੱਚ ਸਾਨੂੰ ਪੰਦਰਾਂ ਲੱਖ ਬੂਟੇ ਦਾ ਟੀਚਾ ਮਿਲਿਆ ਸੀਗਾ, ਉਹਦੇ ਵਿੱਚੋਂ ਆਪਾਂ ਲਗਭਗ ਪਚੱਤਰ ਪਰਸੈਂਟ ਜਿਹੜਾ ਹੈਗਾ ਉਹ ਪੂਰਾ ਕਰ ਚੁੱਕੇ ਹਾਂ। ਤਾਂ ਪਰ ਆਪਣਾ ਇਹ ਵੀ ਹੈ ਕਿ ਪੰਦਰਾਂ ਲੱਖ ਤੇ ਹੀ ਨਹੀਂ ਰੁਕਣਾ ਹੈ। ਜਿੰਨੇ ਵੀ ਹੋਰ ਐਨ ਜੀ ਓਜ਼ ਨੇ ਜਾਂ ਕੋਈ ਵੀ ਹੋਰ ਵਿਅਕਤੀ ਹੈ ਜਿਹੜਾ ਕੋਈ ਬੂਟਾ ਲਾਉਣਾ ਚਾਹੁੰਦਾ ਹੈ, ਉਹ ਆਪਣੀ ਜਿੰਨੀ ਵੀ ਨਰਸਰੀਜ਼ ਨੇ, ਭਾਵੇਂ ਉਹ ਨਰੇਗਾ ਦੇ ਅਧੀਨ ਬਣੇ ਹੋ, ਭਾਵੇਂ ਉਹ ਡੀਐਫਓ ਮੈਡਮ ਦੇ ਅਧੀਨ ਹੋ, ਉੱਥੇ ਜਾ ਕੇ ਜ਼ਰੂਰ ਉਹ ਬੂਟੇ ਕਲੈਕਟ ਕਰ ਸਕਦੇ ਨੇ ਤੇ ਬੂਟੇ ਜ਼ਰੂਰ ਲਾਓ। ਇਹ ਵਾਤਾਵਰਨ ਜਿਹੜਾ ਹੈਗਾ ਇਹ ਸਭ ਦਾ ਇੱਕ ਸਾਂਝਾ ਅ, ਅ, ਜਿਹੜਾ ਮੀਰਾਸ ਹੈਗੀ ਹੈ, ਸਾ- ਇਹ ਸਾਂਝੀ ਮੀਰਾਸ ਹੈਗੀ ਹੈ ਤੇ ਇਹਨੂੰ ਆਪਾਂ ਸਭ ਨੂੰ ਮਿਲ ਕੇ ਹੀ ਬਚਾਉਣਾ ਚਾਹੀਦਾ ਹੈਗਾ। ਤੇ ਮੈਂ ਉਮੀਦ ਇਹੀ ਕਰਾਂਗਾ ਕਿ ਸੀਐਮ ਸਾਹਿਬ ਨੇ ਜਿਹੜਾ ਸੁਨੇਹਾ ਦਿੱਤਾ ਹੈਗਾ ਤੇ ਹੁਣ ਪੰਜਾਬ ਦੇ ਜਿੰਨੇ ਵੀ ਵਾਸੀ ਹੈ ਉਹ ਉਸ ਸੁਨੇਹੇ ਨੂੰ ਸੁਣ ਕੇ, ਉਹਦੇ ਨਾਲ ਜੁੜ ਕੇ ਇਹ ਮੈਸੇਜ ਜਿਹੜਾ ਹੈਗਾ ਪਿੰਡ, ਘਰ, ਹਰ ਇੱਕ ਵਿਅਕਤੀ ਤੱਕ ਪਹੁੰਚਾਉਣਗੇ ਕਿ ਵਾਤਾਵਰਨ ਦੇ ਵਾਸਤੇ ਘੱਟੋ ਘੱਟ ਹਰ ਇੱਕ ਵਿਅਕਤੀ ਇੱਕ ਪੇੜ, ਇੱਕ ਬੂਟਾ ਜ਼ਰੂਰ ਲਾਏ। ਦੇਖਿਏ, ਜਿਹੜੇ ਆਪਣੇ ਮੋਸਟਲੀ ਜਿਹੜੇ ਆਪਾਂ ਬੂਟੇ ਲਾ ਰਹੇ ਹਾਂ, ਭਾਵੇਂ ਉਹ ਡਿਪਾਰਟਮੈਂਟਸ ਦੇ ਥਰੂ, ਜਿੱਥੇ ਤੇ ਕੋਈ ਐਨਜੀਓ ਲਾ ਰਹੀ ਹੈ ਤਾਂ ਉਹ ਤਾਂ ਖੁਦ ਸਾਂਭਣ ਦਾ ਉਹ ਜ਼ਿੰਮੇਵਾਰੀ ਲੈ ਰਹੀ ਹੈ, ਪਰ ਜਿੱਥੇ ਆਪਾਂ ਬਾਕੀ ਲਾ ਰਹੇ ਹਾਂ ਉਹ ਨਰੇਗਾ ਦੇ ਅਧੀਨ ਲਾ ਰਹੇ ਹਾਂ। ਤੇ ਨਰੇਗਾ ਵਿੱਚ ਅ, ਪ੍ਰਾਵਧਾਨ ਹੈ ਕਿ ਹਰ ਦੋ ਸੌ ਬੂਟੇ ਦੇ ਉੱਪਰ ਜਿਹੜਾ ਹੈਗਾ ਆਪਾਂ ਇੱਕ ਵਨ ਮਿੱਤਰ ਰੱਖ ਸਕਦੇ ਹਾਂ, ਅ, ਜੋ ਉਹਨਾਂ ਨੂੰ ਜਿਹਦੀ ਜ਼ਿੰਮੇਵਾਰੀ ਹੈਗੀ ਹੈ ਉਹ ਉਹਨੂੰ ਸਾਂਭੇਗਾ ਤੇ ਨੱਬੇ ਪਰਸੈਂਟ ਜਿਹੜੀ ਹੈਗੀ ਹੈ ਉਹਦੀ ਇਨਸ਼ੋਰ ਕਰੇਗਾ ਕਿ ਉਹ ਜਿਉਂਦੇ ਹੋਣ ਤੇ ਜੇ ਕੋਈ ਲੋੜ ਪੈਂਦੀ ਹੈ ਕਿ ਉਹਨੂੰ ਰਿਪਲੇਸ ਕਰਨਾ ਪਵੇ ਤਾਂ ਉਹ ਰਿਪਲੇਸਮੈਂਟ ਵੀ ਕਰੇ। ਤਾਂ ਆਪਾਂ ਉਮੀਦ ਇਹੀ ਕਰਾਂਗੇ ਕਿ ਇਸ ਵਾਰ ਜਿਹੜਾ ਆਪਾਂ ਬੂਟੇ ਲਾ ਰਹੇ ਹਾਂ, ਇਹ ਆਪਾਂ ਇਨਸ਼ੋਰ ਕਰਾਂਗੇ ਕਿ ਇਹ ਅ, ਵੱਡੇ ਵੀ ਹੋਣ ਤੇ ਇਹ ਅ, ਸਮਾਜ ਦੇ ਲਈ ਲਾਹੇਵੰਦ।
ਅੱਜ ਸਾਡੇ ਸਕੂਲ ਦੇ ਵਿੱਚ ਤਿਹੱਤਰਵਾਂ ਰਾਜ ਪੱਧਰੀ ਵਨ ਉਤਸਵ ਦਾ ਪ੍ਰੋਗਰਾਮ ਜਿਹੜਾ ਹੈਗਾ Government Co-ed Multipurpose Senior Secondary School, Pasi Road, Patiala ਵਿਖੇ ਮਨਾਇਆ ਗਿਆ। ਇਹ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਸੀਗਾ, ਸਾਡੇ ਡੀਐਫਓ ਮੈਡਮ ਵਿਦਿਆ ਸਾਗਰੀ ਜੀ ਵੱਲੋਂ ਉਲੀਕਿਆ ਗਿਆ ਸੀਗਾ ਤੇ ਇਸ ਦੇ ਵਿੱਚ ਜਿਹੜੇ ਮੁੱਖ ਮਹਿਮਾਨ ਸੀਗੇ ਸਾਡੇ ਡੀਸੀ ਸਾਹਿਬ ਸ਼ੌਕਤ ਅਹਿਮਦ ਪਰੇ ਜੀ ਜਿਹੜੇ ਸੀਗੇ ਮੁੱਖ ਮਹਿਮਾਨ ਦੇ ਤੌਰ ਤੇ, ਉਹਨਾਂ ਨੇ ਹਿੱਸਾ ਜਿਹੜਾ ਹੈਗਾ ਇਸ ਦੇ ਵਿੱਚ ਲਿੱਤਾ। ਤੇ ਇਹ ਇਸ ਰਾਜ ਪੱਧਰੀ ਪ੍ਰੋਗਰਾਮ ਦੇ ਵਿੱਚ ਵੀਹ ਤੋਂ ਵੱਧ ਪੌਦੇ ਜਿਹੜੇ ਹੈਗੇ ਆ ਉਹ ਲਗਾਏ ਗਏ। ਤੇ ਇਸ ਤੋਂ ਪਹਿਲਾਂ ਵੀ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗੀ ਕਿ ਸਾਡੇ ਸਕੂਲ ਦੇ ਵਿੱਚ ਪੌਦਾ ਰੋਪਣ ਦੀ ਜਿਹੜੀ ਜਿਹੜਾ ਪ੍ਰੋਗਰਾਮ ਹੈਗਾ ਇਹ ਪਹਿਲਾਂ ਵੀ ਉਲੀਕਿਆ ਜਾ ਰਿਹਾ। ਡੀਸੀ ਸਾਹਿਬ ਨੇ ਆ ਕੇ ਇਸ ਪ੍ਰੋਗਰਾਮ ਦੀ ਜਿਹੜੀ ਹੈਗੀ ਹੈ ਸ਼ੁਰੂਆਤ ਕੀਤੀ ਸੀਗੀ। ਫਿਰ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸ੍ਰੀ ਸੰਜੀਵ ਸ਼ਰਮਾ ਜੀ, ਉਹਨਾਂ ਨੇ ਵੀ ਆ ਕੇ ਇਹ ਪੌਦੇ ਰੋਪਣ ਦੀ ਜਿਹੜੀ ਮੁਹਿੰਮ ਹੈ ਉਸ ਦੇ ਵਿੱਚ ਹਿੱਸਾ ਜਿਹੜਾ ਹੈਗਾ, ਆਪਣਾ ਯੋਗਦਾਨ ਜਿਹੜਾ ਹੈਗਾ ਉਹ ਪਾਇਆ ਸੀਗਾ। ਤੇ ਮੇਰੇ ਸਟਾਫ ਮੈਂਬਰਸ ਨੇ ਵੀ ਕਿਸੇ ਨੇ ਆਪਣੇ ਬੱਚੇ ਦੇ ਨਾਮ ਤੇ, ਕਿਸੇ ਨੇ ਆਪਣੇ ਮਿਸਿਸ ਦੇ ਨਾਮ ਤੇ ਜਾਂ ਕਿਸੇ ਨੇ ਆਪਣੇ ਨਾਮ ਦੇ ਉੱਤੇ ਇਹ ਮੁਹਿੰਮ ਜਿਹੜੀ ਹੈ ਵਨ ਉਤਸਵ ਵਾਲੀ ਜਿਹੜੀ ਹੈਗੀ ਹੈ, ਜਿਹੜਾ ਇਹ ਪ੍ਰੋਗਰਾਮ ਲਿਖਿਆ ਗਿਆ ਇਹ ਸਾਡੇ ਸਕੂਲ ਦੇ ਵਿੱਚ ਪਹਿਲੇ ਤੌਰ ਤੋਂ ਹੀ ਮਨਾਇਆ ਜਾ ਰਿਹਾ ਹੈਗਾ ਤੇ ਉਹ ਵੀ ਸਾਡੇ ਸਟਾਫ ਵੱਲੋਂ ਮੁਹਿੰਮ ਸ਼ੁਰੂ ਪਹਿਲਾਂ ਤੋਂ ਹੀ ਕੀਤੀ ਗਈ ਹੈ। ਤੇ ਇਸ ਤੋਂ ਇਲਾਵਾ ਸਾਡੇ ਸਕੂਲ ਦੇ ਵਿੱਚ ਢਾਈ ਸੌ ਬੂਟਾ ਜਿਹੜਾ ਹੈਗਾ ਵਿਦਿਆਰਥੀਆਂ ਨੂੰ ਵੰਡਿਆ ਗਿਆ ਹੈਗਾ ਤੇ ਉਹਨਾਂ ਨੂੰ ਜਗ੍ਹਾ ਵੀ ਦਿੱਤੀ ਗਈ ਹੈ, ਚਾਹੇ ਉਹ ਸਕੂਲ ਦੇ ਵਿੱਚ ਲਗਾ ਲੈਣ, ਚਾਹੇ ਉਹਨਾਂ ਨੂੰ ਕਿਹਾ ਗਿਆ ਹੈਗਾ ਘਰਾਂ ਦੇ ਵਿੱਚ ਲਗਾ ਲੈਣ, ਔਰ ਉਸ ਦੀ ਪੈਰਵੀ ਵੀ ਕੀਤੀ ਜਾਂਦੀ ਹੈ। ਤੇ WhatsApp group ਜਿਹੜਾ ਹੈਗਾ ਪਲਾਂਟੇਸ਼ਨ ਦੇ ਸੰਬੰਧ ਦੇ ਵਿੱਚ ਬਣਾਇਆ ਗਿਆ, ਜਿਸ ਦੇ ਵਿੱਚ ਜਦੋਂ ਪੌਦਾ ਪਨਪਦਾ ਤਾਂ ਸਮੇਂ-ਸਮੇਂ ਤੇ ਉਸ ਦੀ ਅਗਵਾਈ ਜਿਹੜੀ ਹੈਗੀ ਹੈ ਸਾਡੇ ਅਧਿਆਪਕਾਂ ਵੱਲੋਂ ਕੀਤੀ ਜਾ ਰਹੀ ਹੈ। ਬੱਚੇ ਵੀਡੀਓ ਬਣਾ ਕੇ ਭੇਜਦੇ ਹੈ ਕਿ ਅੱਜ ਜਿਹੜਾ ਹੈਗਾ ਪੌਦੇ ਦੀਆਂ ਕਲੀਆਂ ਜਿਹੜੀਆਂ ਹੈਗੀਆਂ ਇੰਨੀਆਂ ਖਿਲ ਚੁੱਕੀਆਂ ਹੈਗੀਆਂ, ਤੁਸੀਂ ਸਾਡੇ ਸਾਈਕਲ ਸਟੈਂਡ ਦੇ ਵੱਲ ਜਾ ਕੇ ਇਹ ਚੀਜ਼ ਦੇਖ ਸਕਦੇ ਹੋ। ਤੇ ਸਾਡੇ ਜਿਹੜੇ ਇਕੋ ਕਲੱਬ ਦੇ ਮੇਨ ਇੰਚਾਰਜ ਸ਼੍ਰੀ ਜਤਿੰਦਰਪਾਲ ਜੀ ਹੈਗੇ ਆ, ਇਹਨਾਂ ਨੂੰ ਲਗਾਇਆ ਗਿਆ ਹੈਗਾ। ਇਹਨਾਂ ਨੇ ਵੱਧ ਚੜ੍ਹ ਕੇ ਇਸ ਦੇ ਵਿੱਚ ਦੂਸਰੇ ਅਧਿਆਪਕਾਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣ ਦੇ ਲਈ ਮੋਟੀਵੇਟ ਕੀਤਾ, ਤਾਂ ਜੋ ਇਹ ਜਿਹੜਾ ਪ੍ਰੋਗਰਾਮ।